ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਨਾ ਮੁੱਕਣ ਵਾਲਾ ਇੰਤਜ਼ਾਰਕਹਾਣੀਭਾਗ 4, ਲੇਖਕ ਪਰਮਪ੍ਰੀਤ ਯੋਗ। ਪ੍ਰੀਤ ਦੇ ਕੰਨਾਂ ਵਿੱਚ ਜਦੋਂ ਸਰਜੀਤ ਦੀ ਆਵਾਜ਼ ਪਈ ਤਾਂ ਉਸਨੇ ਜਲਦੀ ਨਾਲ ਆਪਣੀ ਪਲਕਾਂ ਨੂੰ ਉੱਪਰ ਕੀਤਾ ਅਤੇ ਨਾਲ ਹੀ ਸਰਜੀਤ ਦਾ ਸੋਹਣਾ ਚਿਹਰਾ ਦੇਖਿਆ। ਇੱਕ ਪਲ ਲਈ ਉਹ ਕੰਬ ਗਈ ਅਤੇ ਉਸ ਨੂੰ ਸਰਜੀਤ ਨਾਲ ਪਹਿਲੀ ਮੁਲਾਕਾਤ ਵੀ ਚੇਤੇ ਆ ਗਈ। ਨਾਲ ਹੀ ਉਸ ਦੀਆਂ ਖਾਮੋਸ਼ ਅੱਖਾਂ ਵਿੱਚ ਹੰਝੂਆਂ ਦੀ ਬਰਸਾਤ ਤੇਜ਼ ਹੋ ਗਈ। ਸਰਜੀਤ ਘਬਰਾ ਗਿਆ। ਜਲਦੀ ਨਾਲ ਉਹ ਪ੍ਰੀਤ ਨੂੰ ਚੁੱਪ ਕਰਵਾਉਣ ਲੱਗਾ। ਮਾਮਾ ਜੀ ਨੇ ਜਦੋਂ ਦੋਹਾਂ ਵੱਲ ਦੇਖਿਆ ਤਾਂ ਪਰੇਸ਼ਾਨ ਹੋ ਗਏ। ਸਰਜੀਤ ਦੀ ਮਾਂ ਨੇ ਪ੍ਰੀਤ ਦਾ ਸਿਰ ਪਲੋਸਦੇ ਹੋਏ ਕਿਹਾ, ਬੇਟਾ ਜੀ, ਅਸੀਂ ਤੈਨੂੰ ਨੂੰਹ ਨਹੀਂ ਧੀ ਬਣਾ ਕੇ ਆਪਣੇ ਘਰ ਲੈ ਜਾਣਾ ਹੈ। ਆਪਣੀਆਂ ਅੱਖਾਂ ਨੂੰ ਪਰੇਸ਼ਾਨ ਨਾ ਕਰੋ ਅਤੇ ਆਪਣੇ ਹੰਝੂ ਸਾਫ਼ ਕਰਕੇ ਮੁਸਕਰਾ ਦਿਓ। ਫਿਰ ਸਰਜੀਤ ਵੱਲ ਇਸ਼ਾਰਾ ਕਰਕੇ ਪ੍ਰੀਤ ਨੂੰ ਨਾਲ ਲੈ ਕੇ ਜਾਣ ਲਈ ਕਿਹਾ। ਮਾਮਾ ਜੀ ਜਦੋਂ ਤੋਂ ਇਜਾਜ਼ਤ ਲੈ ਕੇ ਸਰਜੀਤ ਪ੍ਰੀਤ ਨੂੰ ਕਮਰੇ ਵਿੱਚ ਲੈ ਆਇਆ। ਉਸ ਨੂੰ ਪਾਣੀ ਦਿੱਤਾ। ਪ੍ਰੀਤ ਨੂੰ ਸਰਜੀਤ ਨੇ ਪਿਆਰ ਨਾਲ ਆਪਣੀਆਂ ਬਾਹਾਂ ਵਿੱਚ ਲੈ ਕੇ ਉਸ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਸਰਜੀਤ ਦੇ ਨੇੜੇ ਹੋ ਕੇ ਪ੍ਰੀਤ ਵੀ ਸ਼ਾਂਤ ਹੋ ਰਹੀ ਸੀ। ਸਰਜੀਤ ਨੇ ਪਿਆਰ ਨਾਲ ਉਸਦੇ ਮੱਥੇ ਨੂੰ ਚੁੰਮ ਲਿਆ। ਪ੍ਰੀਤ ਬਿਲਕੁਲ ਸ਼ਾਂਤ ਹੋ ਗਈ। ਉਸਦੀਆਂ ਅੱਖਾਂ ਆਪੇ ਹੀ ਬੰਦ ਹੋ ਗਈਆਂ। ਉਹ ਪ੍ਰੀਤ ਨੂੰ ਸੀਨੇ ਨਾਲ ਲਾ ਕੇ ਜਦੋਂ ਉਸਨੇ ਮਹਿਸੂਸ ਕੀਤਾ ਕਿ ਪ੍ਰੀਤ ਕੋਈ ਹਲਚਲ ਨਹੀਂ ਕਰ ਰਹੀ, ਉਸਨੇ ਪ੍ਰੀਤ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਪ੍ਰੀਤ ਉਂਝ ਹੀ ਗੂੜ੍ਹੀ ਨੀਂਦ ਵਿੱਚ ਸੁੱਤੀ ਹੋਈ ਸੀ। ਉਸ ਨੂੰ ਮੰਜੇ ਉੱਪਰ ਲਿਟਾ ਕੇ ਅਤੇ ਕੰਬਲ ਦੇ ਕੇ ਪ੍ਰੀਤ ਦੇ ਮੱਥੇ ਨੂੰ ਫਿਰ ਪਿਆਰ ਦਾ ਨਿੱਘ ਦਿੱਤਾ ਅਤੇ ਹਲਕਾ ਜਿਹਾ ਬੂਹਾ ਬੰਦ ਕਰਕੇ ਬਾਹਰ ਆ ਗਿਆ। ਮਾਮਾ ਜੀ ਅਤੇ ਮਾਮੀ ਜੀ ਨੂੰ ਦਿੱਤਾ ਕਿ ਪ੍ਰੀਤ ਸੌਂ ਗਈ ਹੈ ਅਤੇ ਹੁਣ ਠੀਕ ਹੈ। ਮਾਮਾ ਜੀ ਨੇ ਇੱਕ ਵਾਰ ਕਮਰੇ ਵਿੱਚ ਨਿਗਾਹ ਮਾਰੀ ਅਤੇ ਪ੍ਰੀਤ ਨੂੰ ਦੇਖ ਸਹਿਜ ਹੋ ਗਏ। ਮਹਿਮਾਨ ਵੀ ਖਾਣਾ ਖਾ ਕੇ ਜਾ ਚੁੱਕੇ ਸੀ। ਸਰਜੀਤ ਅਤੇ ਉਸ ਦੀ ਮਾਂ ਨੇ ਵੀ ਛੇਤੀ ਵਿਆਹ ਲਈ ਆਖਦੇ ਹੋਏ ਚਲੇ ਗਏ। ਇੱਕ ਹਫ਼ਤੇ ਬਾਅਦ ਆਨੰਦ ਕਾਰਜ ਮਿੱਥ ਦਿੱਤਾ ਗਿਆ, ਕਿਉਂਕਿ ਸਰਜੀਤ ਪ੍ਰੀਤ ਦੀ ਦਿਮਾਗੀ ਹਾਲਤ ਤੋਂ ਵਾਕਿਫ ਸੀ। ਉਹ ਪ੍ਰੀਤ ਨੂੰ ਜ਼ਿਆਦਾ ਪਰੇਸ਼ਾਨ ਨਹੀਂ ਦੇਖ ਸਕਦਾ ਸੀ। ਪ੍ਰੀਤ ਦੀ ਜਦੋਂ ਜਾਗ ਪਈ ਤਾਂ ਉਸਨੇ ਖੁਦ ਨੂੰ ਆਪਣੇ ਕਮਰੇ ਵਿੱਚ ਪਾਇਆ। ਉਹ ਛੇਤੀ ਨਾਲ ਉੱਠਣ ਲੱਗੀ, ਪਰ ਉਸਦੇ ਸਿਰ ਵਿੱਚ ਦਰਦ ਹੋਣ ਲੱਗਾ। ਉਹ ਵਾਪਸ ਬੈਠ ਗਈ। ਮਾਮਾ ਜੀ ਪ੍ਰੀਤ ਦੇ ਕਮਰੇ ਵੱਲ ਆਏ ਤਾਂ ਪ੍ਰੀਤ ਨੂੰ ਜਾਗਦੇ ਹੋਏ ਦੇਖ ਉਸ ਕੋਲ ਆ ਗਏ। ਪ੍ਰੀਤ ਪੁੱਤਰ, ਹੁਣ ਠੀਕ ਹੋ ਜਾਂ ਫਿਰ ਡਾਕਟਰ ਨੂੰ ਬੁਲਾਵਾਂ? ਮਾਮਾ ਜੀ ਨੇ ਪਿਆਰ ਨਾਲ ਪੁੱਛਿਆ। ਮੈਂ ਠੀਕ ਹਾਂ ਮਾਮਾ ਜੀ, ਬਸ ਸਿਰ ਦਰਦ ਕਰ ਰਿਹਾ ਹੈ, ਮੈਨੂੰ ਇੱਕ ਕੱਪ ਚਾਹ ਚਾਹੀਦੀ ਹੈ, ਪ੍ਰੀਤ ਨੇ ਜਵਾਬ ਦਿੱਤਾ। ਮਾਮਾ ਜੀ ਨੇ ਬਾਹਰ ਆਵਾਜ਼ ਦੇ ਕੇ ਚਾਹ ਵਾਸਤੇ ਕਹਿ ਦਿੱਤਾ। ਚਾਹ ਪੀ ਕੇ ਪ੍ਰੀਤ ਫੇਰ ਪੈ ਗਈ ਅਤੇ ਸਰਜੀਤ ਬਾਰੇ ਸੋਚਣ ਲੱਗੀ।
ਕੀ ਸੀ ਉਹ ਜੀ ਮੈਨੂੰ ਸਕੂਨ ਦੇ ਰਿਹਾ ਸੀ, ਮੇਰੀ ਬੇਚੈਨੀ ਨੂੰ ਸ਼ਾਂਤ ਕਰ ਰਿਹਾ ਸੀ? ਉਹੀ ਅਹਿਸਾਸ, ਉਹੀ ਗੱਲਾਂ, ਪਰ ਉਹ ਚਿਹਰਾ ਨਹੀਂ। ਮੈਂ ਪਰੇਸ਼ਾਨ ਹਾਂ। ਮੈਨੂੰ ਸਮਝ ਨਹੀਂ ਆ ਰਿਹਾ ਕਿ ਕੀ ਹੋ ਰਿਹਾ ਹੈ ਸਰਜੀਤ। ਉਸਦੀਆਂ ਗੱਲਾਂ, ਉਸਦਾ ਸਾਥ ਸਭ ਸਹੀ ਹੈ। ਅਤੇ ਉਸਦਾ ਚਿਹਰਾ ਬਦਲ ਗਿਆ। ਇਹ ਕਿੰਜ ਹੋ ਸਕਦਾ ਹੈ? ਆਪਣੇ ਸਵਾਲਾਂ ਵਿੱਚ ਉਲਝੀ ਪ੍ਰੀਤ ਕਦੋਂ ਫਿਰ ਨੀਂਦ ਵਿੱਚ ਚਲੀ ਗਈ, ਉਸ ਨੂੰ ਪਤਾ ਨਾ ਲੱਗਾ। ਕੀ ਪ੍ਰੀਤ ਜੋ ਮਹਿਸੂਸ ਕਰ ਰਹੀ ਹੈ ਉਹ ਸਹੀ ਹੈ ਜਾਂ ਫਿਰ ਇੱਕ ਫਰੇਬ? ਪ੍ਰੀਤ, ਆਉਂਦੇ ਐਤਵਾਰ ਵਿਆਹ ਦਾ ਦਿਨ ਮਿੱਥਿਆ ਗਿਆ ਹੈ। ਕੱਲ੍ਹ ਮੇਰੇ ਨਾਲ ਬਾਜ਼ਾਰ ਜਾਣਾ ਹੈ। ਕੱਲ੍ਹ ਆਪਾਂ ਜ਼ਰੂਰੀ ਸਮਾਨ ਅਤੇ ਗਹਿਣੇ ਲੱਤੇ ਵੀ ਲਿਆਉਣੇ ਹਨ। ਕੁਛ ਜੇਵਰ ਦੀਦੀ ਦੇ ਵੀ ਪਾਏ ਹਨ। ਤਰਨ ਨੂੰ ਵੀ ਨਾਲ ਜਾਣ ਵਾਸਤੇ ਆਖ ਦੇਣਾ ਬੇਟਾ ਜੀ, ਮਾਮਾ ਜੀ ਨੇ ਪ੍ਰੀਤ ਨੂੰ ਕਿਹਾ। ਪ੍ਰੀਤ ਚੁੱਪਚਾਪ ਸੁਣ ਰਹੀ ਸੀ ਅਤੇ ਆਪਣਾ ਸਿਰ ਹਾਂ ਵਿੱਚ ਹਿਲਾ ਰਹੀ ਸੀ। ਮਾਮੀ ਜੀ ਵੀ ਰਸੋਈ ਵੱਲ ਨੂੰ ਤੁਰ ਗਏ। ਅਗਲੇ ਦਿਨ ਸਭ ਖਰੀਦਦਾਰੀ ਲਈ ਬਾਜ਼ਾਰ ਵੱਲ ਚੱਲ ਪਏ। ਪ੍ਰੀਤ ਨੇ ਵੀ ਮਾਮੀ ਜੀ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਿਸੇ ਵੀ ਤਰ੍ਹਾਂ ਦੀ ਨਾਂਹ ਨਹੀਂ ਕੀਤੀ। ਦੋਵੇਂ ਘਰਾਂ ਵਿੱਚ ਵਿਆਹ ਦੀ ਤਿਆਰੀ ਪੂਰੇ ਜ਼ੋਰ-ਸ਼ੋਰ ਨਾਲ ਚੱਲ ਰਹੀ ਸੀ। ਪ੍ਰੀਤ ਨੇ ਕੁਝ ਦਿਨ ਪਹਿਲੇ ਹੀ ਇੱਕ ਮਹੀਨੇ ਦੀ ਛੁੱਟੀ ਲੈ ਲਈ ਸੀ। ਘਰ ਵਿੱਚ ਹੋ ਰਹੀਆਂ ਰਸਮਾਂ ਨਾਲ ਪ੍ਰੀਤ ਪੂਰੀ ਤਰ੍ਹਾਂ ਨਾਲ ਆਨੰਦ ਮਾਣ ਰਿਹਾ ਸੀ। ਘਰ ਵਿੱਚ ਹੋ ਰਹੀਆਂ ਰਸਮਾਂ ਨਾਲ ਉਹ ਪ੍ਰੀਤ ਪੂਰੀ ਤਰ੍ਹਾਂ ਆਨੰਦ ਮਾਣ ਰਿਹਾ ਸੀ। ਉਸਨੇ ਕਈ ਵਾਰ ਸਰਜੀਤ ਨਾਲ ਵੀ ਗੱਲ ਕੀਤੀ ਅਤੇ ਆਪਣੀ ਜਿੱਦ ਵੀ ਪੂਰੀ ਕਰਵਾਈ। ਸਰਜੀਤ ਅਤੇ ਜਸਪ੍ਰੀਤ ਦਾ ਰਿਸ਼ਤਾ ਵੀ ਅਨੋਖਾ ਹੀ ਜਾਪਦਾ ਹੈ। ਦੋਵੇਂ ਜਦੋਂ ਗੱਲਾਂ ਕਰਦੇ ਤਾਂ ਬਸ ਦੋਵੇਂ ਹੀ ਬਾਕੀ ਦੁਨੀਆ ਨੂੰ ਭੁੱਲ ਜਾਂਦੇ। ਪ੍ਰੀਤ ਵੀ ਕਈ ਵਾਰ ਹੈਰਾਨ ਹੋ ਜਾਂਦੀ। ਸਰਜੀਤ ਨੇ ਇਹਨਾਂ ਦਿਨਾਂ ਵਿੱਚ ਪ੍ਰੀਤ ਨੂੰ ਤੰਗ ਨਾ ਕੀਤਾ, ਬਲਕਿ ਉਸਦੀ ਹਰ ਗੱਲ ਨੂੰ ਸੰਜੀਦਗੀ ਨਾਲ ਸੁਣ ਕੇ ਹੀ ਜਵਾਬ ਦਿੱਤਾ। ਨਾਲ ਹੀ ਮਾਮਾ ਜੀ ਅਤੇ ਮਾਮੀ ਜੀ ਨਾਲ ਗੱਲਬਾਤ ਵੀ ਕਰਦਾ ਰਹਿੰਦਾ। ਪ੍ਰੀਤ ਨੂੰ ਜੇਕਰ ਕੁਝ ਦੇਣਾ ਹੁੰਦਾ ਤਾਂ ਤਰਨ ਦੇ ਹੱਥ ਫੜਾ ਦਿੰਦਾ। ਅਤੇ ਪ੍ਰੀਤ ਸ਼ਾਂਤ ਹੀ ਰਹਿਣੀ, ਉਸ ਪਾਸੋਂ ਮੋੜਵਾਂ ਜਵਾਬ ਘੱਟ ਹੀ ਆਉਂਦਾ। ਪਰ ਸਰਜੀਤ ਨੇ ਕਦੀ ਵੀ ਬੁਰਾ ਨਾ ਲੱਗਾ। ਹਲਦੀ ਦੀ ਰਸਮ ਸ਼ੁਰੂ ਹੋਈ। ਦੋਵੇਂ ਪਰਿਵਾਰਾਂ ਨੇ ਖੁਸ਼ੀ-ਖੁਸ਼ੀ ਸਾਰੀ ਰਸਮ ਨਿਭਾਈ। ਮਹਿੰਦੀ ਦੀ ਰਾਤ ਵੀ ਆਈ ਅਤੇ ਪ੍ਰੀਤ ਦੇ ਮਲੂਕ ਹੱਥਾਂ ਵਿੱਚ ਸਰਜੀਤ ਦੇ ਨਾਂ ਦੀ ਮਹਿੰਦੀ ਲਗਾਈ ਗਈ। ਪ੍ਰੀਤ ਸਭ ਦੀ ਖੁਸ਼ੀ ਨੂੰ ਮਹਿਸੂਸ ਕਰ ਰਹੀ ਸੀ, ਪਰ ਅੰਦਰੋਂ ਬੇਚੈਨ ਹੋ ਰਹੀ ਸੀ। ਅਤੀਤ ਦੇ ਕੁਝ ਪੰਨੇ ਖੁਸ਼ੀ ਅਤੇ ਗਮਾਂ ਨਾਲ ਭਰੇ ਹੋਏ ਸੀ, ਜਿਸ ਵਿੱਚ ਸਿਰਫ਼ ਦਰਦ ਹੀ ਦਰਦ ਨਜ਼ਰੀਂ ਪੈ ਰਿਹਾ ਸੀ। ਅੱਖਾਂ ਵਿੱਚ ਰਾਤ ਗੁਜ਼ਰੀ। ਮਾਮਾ ਜੀ ਨੇ ਬਥੇਰਾ ਕਿਹਾ ਪ੍ਰੀਤ ਨੂੰ ਸੌਣ ਲਈ, ਪਰ ਸ਼ਾਇਦ ਉਹ ਜਾਗ ਕੇ ਕੁਝ ਦਰਦ, ਕੁਝ ਯਾਦਾਂ ਭੁਲਾਉਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਸੀ। ਸਵੇਰ ਦੇ ਚਾਨਣ ਦੇ ਨਾਲ ਉਹ ਸੱਜਰੀ ਸਵੇਰ ਵੀ ਆ ਗਈ ਜਦੋਂ ਸਰਜੀਤ ਲਾੜਾ ਬਣ ਖੜ੍ਹਾ ਸੀ। ਬਰਾਤ ਪ੍ਰੀਤ ਦੇ ਘਰ ਆਈ। ਗੁਰਦੁਆਰਾ ਸਾਹਿਬ ਵਿਖੇ ਲਾਵਾਂ ਪੜ੍ਹੀਆਂ ਗਈਆਂ ਅਤੇ ਦੋਵੇਂ ਪਰਿਵਾਰ ਇੱਕ ਰਿਸ਼ਤੇ ਵਿੱਚ ਬੰਨ੍ਹੇ ਗਏ।
ਰੇਸ਼ਮੀ ਕੱਪੜਿਆਂ ਵਿੱਚ ਸਜੀ ਖੂਬਸੂਰਤ ਮੁਟਿਆਰ ਵਾਂਗ ਪ੍ਰੀਤ ਹੱਥਾਂ ਵਿੱਚ ਲਾਲ ਚੂੜਾ ਪਾ ਕੇ ਸਰਜੀਤ ਦੇ ਘਰ ਆ ਗਈ। ਘਰ ਪਹਿਲਾਂ ਹੀ ਦੂਰੋਂ ਨੇੜੇ ਰਿਸ਼ਤੇਦਾਰਾਂ ਨਾਲ ਭਰਿਆ ਹੋਇਆ ਸੀ। ਨਵੇਂ ਵਿਆਹੇ ਜੋੜੇ ਨੂੰ ਦੇਖਣ ਦਾ ਚਾਅ ਹੀ ਹੋਰ ਹੁੰਦਾ ਹੈ। ਪ੍ਰੀਤ ਅਤੇ ਸਰਜੀਤ ਦੀ ਜੋੜੀ ਜੋ ਵੀ ਵੇਖਦਾ, ਤਾਰੀਫ਼ ਕੀਤੇ ਬਗੈਰ ਨਹੀਂ ਰਹਿੰਦਾ। ਮੂਰਤਵਾਨ ਪ੍ਰੀਤ ਨੀਵੀਂ ਪਾਈ ਬੈਠੀ ਸੀ। ਸਰਜੀਤ ਉਸਦੇ ਆ ਰਹੇ ਭਾਵ ਸਮਝ ਰਿਹਾ ਸੀ, ਪਰ ਉਹ ਚੁੱਪ ਸੀ। ਹਰ ਰਸਮ ਨੂੰ ਉਹ ਪ੍ਰੀਤ ਦੇ ਨਾਲ ਕਰ ਰਿਹਾ ਸੀ ਅਤੇ ਨਾਲ ਹੀ ਪ੍ਰੀਤ ਦੀ ਖਾਮੋਸ਼ੀ ਨੂੰ ਵੀ ਪੜ੍ਹ ਰਿਹਾ ਸੀ। ਉਹ ਪ੍ਰੀਤ ਦੇ ਦਰਦ ਤੋਂ ਵਾਕਿਫ ਸੀ। ਪ੍ਰੀਤ ਨੂੰ ਗਲਵੱਕੜੀ ਵਿੱਚ ਲੈਣਾ ਚਾਹੁੰਦਾ ਸੀ। ਉਸ ਨੂੰ ਆਪਣੇ ਪਿਆਰ ਦਾ ਨਿੱਘਾ ਅਹਿਸਾਸ ਕਰਵਾਉਣਾ ਚਾਹੁੰਦਾ ਸੀ, ਪਰ ਇਸ ਵੇਲੇ ਉਸਦੇ ਹੱਥ ਵਿੱਚ ਕੁਝ ਵੀ ਨਹੀਂ ਸੀ। ਲਗਾਤਾਰ ਹਲਕਾ ਜਿਹਾ ਹੱਸਦੇ ਹੋਏ ਸਭਨਾਂ ਪਾਸੋਂ ਵਧਾਈਆਂ ਲੈ ਰਿਹਾ ਸੀ। ਕਾਫੀ ਲੰਮਾ ਸਮਾਂ ਹੋ ਜਾਣ ਕਾਰਨ ਪ੍ਰੀਤ ਪਰੇਸ਼ਾਨ ਹੋ ਰਹੀ ਸੀ। ਆਪਣੇ ਆਪ ਵਿੱਚ ਸਿਮਟੀ ਹੋਈ ਕਿਸੇ ਹਿਰਨੀ ਵਾਂਗ ਉਹ ਚੁੱਪ ਬੈਠੀ ਸੀ। ਖੈਰ, ਰਸਮਾਂ ਖਤਮ ਹੋਈਆਂ, ਪ੍ਰੀਤ ਨੂੰ ਸਰਜੀਤ ਦੇ ਕਮਰੇ ਵਿੱਚ ਆਰਾਮ ਨਾ ਕਰਨ ਲਈ ਭੇਜ ਦਿੱਤਾ ਗਿਆ। ਰਿਸ਼ਤੇਦਾਰ ਵੀ ਆਪਣੇ ਆਪਣੇ ਘਰਾਂ ਵੱਲ ਤੁਰ ਪਏ। ਪ੍ਰੀਤ ਨੇ ਜਦੋਂ ਕਮਰੇ ਅੰਦਰ ਆ ਕੇ ਚਾਰੋਂ ਪਾਸੇ ਨਿਗਾਹ ਮਾਰੀ ਤਾਂ ਇੱਕ ਪਲ ਲਈ ਤਿਵਕ ਗਈ। ਸਾਰੇ ਕਮਰੇ ਵਿੱਚ ਸੋਹਣੇ ਫੁੱਲ ਲੱਗੇ ਹੋਏ ਸੀ। ਫਿਰ ਸਹਿਜ ਹੋ ਕੇ ਕਮਰੇ ਵਿੱਚ ਘੁੰਮ ਕੇ ਚਾਰੋਂ ਪਾਸੇ ਦੇਖਣ ਲੱਗੀ। ਪਲੰਘ 'ਤੇ ਬੈਠਦਿਆਂ ਹੀ ਉਸ ਨੂੰ ਨੀਂਦ ਨੇ ਆਪਣੀ ਬੁੱਕਲ ਵਿੱਚ ਲੈ ਲਿਆ। ਸਰਜੀਤ ਜਦੋਂ ਕਮਰੇ ਵਿੱਚ ਆਇਆ ਤਾਂ ਉਸ ਦੀ ਨਿਗਾਹ ਪ੍ਰੀਤ ਉੱਪਰ ਗਈ। ਸੋਹਣੇ ਜਿਹੇ ਚਿਹਰੇ ਉੱਪਰ ਹੰਝੂਆਂ ਦੇ ਨਿਸ਼ਾਨ ਚਮਕ ਰਹੇ ਸੀ, ਜਿਸ ਨੂੰ ਦੇਖ ਕੇ ਉਸ ਨੂੰ ਬੁਰਾ ਲੱਗਾ। ਕਿਸੇ ਮਾਸੂਮ ਬੱਚੇ ਵਾਂਗ ਪ੍ਰੀਤ ਸੁੱਤੀ ਪਈ ਸੀ। ਪ੍ਰੀਤ ਨੂੰ ਆਪਣੇ ਇੰਨੇ ਨੇੜੇ ਵੇਖ ਕੇ ਸਰਜੀਤ ਦੀ ਧੜਕਣਾਂ ਸ਼ੋਰ ਜਿਹਾ ਪਾਉਣ ਲੱਗ ਪਈਆਂ। ਆਪਣੇ ਆਪ ਹੀ ਉਹ ਪ੍ਰੀਤ ਵੱਲ ਖਿੱਚ ਮਹਿਸੂਸ ਕਰਨ ਲੱਗਾ। ਪਰ ਸਰਜੀਤ ਇਹ ਵੀ ਜਾਣਦਾ ਸੀ ਕਿ ਪ੍ਰੀਤ ਲਈ ਹਾਲੇ ਉਹ ਭਾਵੇਂ ਉਸ ਨਾਲ ਵਿਆਹੀ ਗਈ ਹੈ, ਪਰ ਹਾਲੇ ਇੱਕ ਦੂਜੇ ਦੀ ਸੱਚਾਈ ਤੋਂ ਅਣਜਾਣ ਹੀ ਹਨ। ਸਰਜੀਤ ਨੇ ਹੌਲੇ ਜਿਹੇ ਹੱਥਾਂ ਨਾਲ ਪ੍ਰੀਤ ਦੇ ਸਿਰ ਹੇਠਾਂ ਹੱਥ ਰੱਖ ਕੇ ਅਤੇ ਦੂਜਾ ਹੱਥ ਕਮਰ ਹੇਠਾਂ ਰੱਖ ਕੇ ਉਸ ਨੂੰ ਚੰਗੀ ਤਰ੍ਹਾਂ ਨਾਲ ਲੰਬੇ ਪਾਉਣ ਦੀ ਕੋਸ਼ਿਸ਼ ਕਰਨ ਲੱਗਾ। ਕਿਸੇ ਦੀ ਮੌਜੂਦਗੀ ਅਤੇ ਹੱਥਾਂ ਦੀ ਛੋਹ ਨਾਲ ਪ੍ਰੀਤ ਇੱਕਦਮ ਉੱਠ ਬੈਠੀ। ਆਪਣੀ ਘਬਰਾਹਟ ਨੂੰ ਛੁਪਾਉਂਦੇ ਹੋਏ ਉੱਠ ਖੜ੍ਹੀ ਹੋਈ। ਪ੍ਰੀਤ ਦੀਆਂ ਧੜਕਣਾਂ ਦਾ ਸ਼ੋਰ ਸਰਜੀਤ ਨੂੰ ਵੀ ਸਮਝ ਆ ਰਿਹਾ ਸੀ। ਪ੍ਰੀਤ ਨੂੰ ਸਹਿਜ ਕਰਨ ਲਈ ਸਰਜੀਤ ਅੱਗੇ ਵਧ ਕੇ ਪ੍ਰੀਤ ਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਉਸਦੇ ਮੱਥੇ ਉੱਪਰ ਆਪਣੇ ਬੁੱਲ੍ਹ ਰੱਖ ਦਿੱਤੇ ਅਤੇ ਕੁਝ ਸਮੇਂ ਵਿੱਚ ਉਸ ਤਰ੍ਹਾਂ ਨਾਲ ਖੜ੍ਹਾ ਰਿਹਾ। ਹੌਲੇ ਜਿਹੇ ਉਸ ਨੂੰ ਗਲਵੱਕੜੀ ਵਿੱਚ ਲੈ ਕੇ ਆਪਣੇ ਨਾਲ ਲਗਾ ਲਿਆ। ਨਾਲ ਹੀ ਹੌਲੇ ਜਿਹੇ ਕਿਹਾ, ਇੱਕ ਚੰਦ ਅਸਮਾਨ ਵਿੱਚ ਤੇ ਦੂਜਾ ਮੇਰੇ ਘਰ। ਮੇਰੀ ਜ਼ਿੰਦਗੀ ਵਿੱਚ ਮੇਰੇ ਘਰ ਦਾ ਹਨੇਰਾ ਦੂਰ ਕਰ ਰਿਹਾ ਹੈ। ਮੇਰਾ ਸਕੂਨ ਅੱਜ ਮੇਰੇ ਕੋਲ ਹੈ। ਮੇਰੀ ਬਾਹਾਂ ਵਿੱਚ ਮੇਰੇ ਹਿੱਕ ਨਾਲ ਲੱਗਾ ਹੈ। ਪ੍ਰੀਤ, ਬਹੁਤ ਇੰਤਜ਼ਾਰ ਕੀਤਾ ਹੈ ਤੇਰਾ। ਕਦੇ-ਕਦੇ ਲੱਗਦਾ ਸੀ ਕਿ ਇਹ ਨਾ ਮੁੱਕਣ ਵਾਲਾ ਇੰਤਜ਼ਾਰ ਇੰਤਜ਼ਾਰ ਨਾ ਬਣ ਜਾਵੇ, ਪਰ ਮੇਰੀ ਤਕਦੀਰ ਨੇ ਇੱਕ ਵਾਰ ਫਿਰ ਸਾਡੇ ਹੱਥਾਂ ਦੀਆਂ ਲਕੀਰਾਂ ਨੇ ਸਾਨੂੰ ਮਿਲਾ ਦਿੱਤਾ। ਸਰਜੀਤ ਨੇ ਜਦੋਂ ਕੋਈ ਹਲਚਲ ਨਾ ਮਹਿਸੂਸ ਕੀਤੀ ਤਾਂ ਪ੍ਰੀਤ ਵੱਲ ਤੱਕਿਆ।
ਪ੍ਰੀਤ ਖੜ੍ਹੇ-ਖੜ੍ਹੇ ਹੀ ਸਕੂਨ ਨਾਲ ਗਹਿਰੀ ਨੀਂਦ ਵਿੱਚ ਸੌਂ ਗਈ ਸੀ। ਸੁਰਜੀਤ ਮੁਸਕਰਾ ਪਿਆ ਅਤੇ ਪ੍ਰੀਤ ਨੇ ਗੋਦੀ ਵਿੱਚ ਲੈ ਕੇ ਆਰਾਮ ਨਾਲ ਪਲੰਘ ਉੱਪਰ ਸੁਆ ਕੇ ਕੰਬਲ ਉੱਪਰ ਕਰ ਦਿੱਤਾ। ਆਪ ਕੱਪੜੇ ਬਦਲਣ ਲਈ ਚਲਾ ਗਿਆ ਅਤੇ ਆਰਾਮ ਨਾਲ ਪ੍ਰੀਤ ਨੂੰ ਬਾਹਾਂ ਵਿੱਚ ਲੈ ਕੇ ਸੌਂ ਗਿਆ। ਅਗਲੀ ਸਵੇਰ ਜਦੋਂ ਪ੍ਰੀਤ ਦੀ ਅੱਖ ਖੁੱਲ੍ਹੀ ਤਾਂ ਉਸ ਨੂੰ ਆਪਣੀ ਕਮਰ ਉੱਪਰ ਭਾਰ ਜਿਹਾ ਮਹਿਸੂਸ ਹੋਇਆ, ਜਿਸ ਵੱਲ ਤੱਕ ਕੇ ਪ੍ਰੀਤ ਹੈਰਾਨ ਰਹਿ ਗਈ। ਪ੍ਰੀਤ ਨੇ ਹੈਰਾਨੀ ਨਾਲ ਤੱਕਿਆ। ਸੁਰਜੀਤ ਨੇ ਆਪਣੀ ਬਾਂਹ ਉਸ ਦੀ ਕਮਰ ਉੱਪਰ ਕੱਸੀ ਹੋਈ ਸੀ, ਜਿਵੇਂ ਪ੍ਰੀਤ ਉਸ ਨੂੰ ਛੱਡ ਕੇ ਜਾਣ ਵਾਲੀ ਹੋਵੇ। ਪ੍ਰੀਤ ਥੋੜ੍ਹੀ ਜਿਹੀ ਹਿਚਕਚਾਈ, ਫਿਰ ਆਰਾਮ ਨਾਲ ਸੁਰਜੀਤ ਦੀ ਬਾਂਹ ਨੂੰ ਪਿੱਛੇ ਕਰਕੇ ਆਪਣੇ ਕੱਪੜੇ ਲੈ ਕੇ ਬਾਥਰੂਮ ਵੱਲ ਨੂੰ ਚਲੀ ਗਈ। ਸੁਰਜੀਤ ਦੀ ਨੀਂਦ ਪ੍ਰੀਤ ਦੇ ਨਾਲ ਹੀ ਖੁੱਲ੍ਹ ਗਈ ਸੀ, ਪਰ ਸੁਰਜੀਤ ਪ੍ਰੀਤ ਨੂੰ ਦੇਖਣਾ ਚਾਹੁੰਦਾ ਸੀ ਕਿ ਪ੍ਰੀਤ ਕਿਸ ਤਰ੍ਹਾਂ ਨਾਲ ਉਸ ਦੀਆਂ ਬਾਹਾਂ ਵਿੱਚ ਵੇਖ ਕੇ ਕੀ ਕਰਦੀ ਹੈ। ਬਾਥਰੂਮ ਦਾ ਦਰਵਾਜ਼ਾ ਬੰਦ ਹੁੰਦੇ ਹੀ ਸੁਰਜੀਤ ਮੁਸਕਰਾ ਪਿਆ ਅਤੇ ਉੱਠ ਕੇ ਦੂਜੇ ਬਾਥਰੂਮ ਵੱਲ ਚਲਾ ਗਿਆ। ਜਦੋਂ ਵਾਪਸ ਆਪਣੇ ਕਮਰੇ ਵਿੱਚ ਆਇਆ ਤਾਂ ਪ੍ਰੀਤ ਸ਼ੀਸ਼ੇ ਮੂਹਰੇ ਆਪਣੇ ਵਾਲ ਵਾਹ ਰਹੀ ਸੀ। ਸੁਰਜੀਤ ਨੇ ਉਸ ਨੂੰ ਪਿੱਛੇ ਆਪਣੀ ਗਲਵੱਕੜੀ ਵਿੱਚ ਲੈ ਲਿਆ। ਪ੍ਰੀਤ ਇੱਕਦਮ ਤ੍ਰਿਵਕ ਪਈ, ਪਰ ਛੇਤੀ ਹੀ ਸ਼ੀਸ਼ੇ ਵਿੱਚ ਵੇਖ ਕੇ ਸ਼ਾਂਤ ਹੋ ਗਈ ਅਤੇ ਬਾਹਾਂ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਸੁਰਜੀਤ ਦੀ ਪਕੜ ਹੋਰ ਕੱਸ ਗਈ। ਕੋਸ਼ਿਸ਼ ਨਾਕਾਮਯਾਬ ਹੁੰਦੀ ਜਦੋਂ ਨਜ਼ਰੀ ਪਈ ਤਾਂ ਆਪਣੇ ਆਪ ਨੂੰ ਸੁਰਜੀਤ ਦੀਆਂ ਬਾਹਾਂ ਵਿੱਚ ਛੱਡ ਦਿੱਤਾ। ਸੁਰਜੀਤ ਨੇ ਪਿਆਰ ਨਾਲ ਉਸਦੇ ਕੰਨ ਕੋਲ ਸਰਗੋਸ਼ੀ ਕਰਦੇ ਹੋਏ ਕਿਹਾ, "ਪ੍ਰੀਤ, I love you." ਇੱਕ ਪਲ ਤਾਂ ਪ੍ਰੀਤ ਹੈਰਾਨ ਹੋ ਗਈ। ਉਸ ਵੇਲੇ ਫਿਰ ਕਸ਼ਿਸ਼ ਵਾਰੀ ਆਵਾਜ਼ ਆਈ, "ਅਸੀਂ ਅੰਮ੍ਰਿਤਸਰ ਜਾ ਰਹੇ ਹਾਂ, ਫਿਰ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਵੀ। ਆਪ ਆਪਣਾ ਤੇ ਮੇਰੀ ਪੈਕਿੰਗ ਕਰ ਲੈਣਾ।" ਪ੍ਰੀਤ ਨੇ ਇੱਕਦਮ ਮੁੜ ਕੇ ਸੁਰਜੀਤ ਨੂੰ ਤੱਕਿਆ। ਪ੍ਰੀਤ ਨੇ ਅੱਜ ਸ਼ਾਇਦ ਪਹਿਲੀ ਵਾਰ ਸੁਰਜੀਤ ਨੇ ਇੰਨੇ ਨੇੜਿਓਂ ਤੱਕਿਆ ਸੀ, ਜਿਸ ਦੀਆਂ ਅੱਖਾਂ ਵਿੱਚ ਪਿਆਰ ਦੀ ਚਮਕ ਸੀ। ਪ੍ਰੀਤ ਦੀਆਂ ਅੱਖਾਂ ਨੇ ਨੀਵੀਂ ਪਾ ਲਈ, ਜਿਸ ਵਿੱਚ ਥੋੜ੍ਹੀ ਨਮੀ ਵੀ ਆ ਗਈ ਸੀ। ਸੁਰਜੀਤ ਨੇ ਪ੍ਰੀਤ ਨੂੰ ਆਪਣੀ ਹਿੱਕ ਨਾਲ ਲਗਾ ਲਿਆ ਅਤੇ ਦੋਵਾਂ ਦੀਆਂ ਅੱਖਾਂ ਬੰਦ ਹੋ ਗਈਆਂ। ਪ੍ਰੀਤ ਨੂੰ ਵੀ ਸਕੂਨ ਮਿਲ ਰਿਹਾ ਸੀ। ਉਸਦੇ ਅਹਿਸਾਸ ਵਿੱਚ ਵੀ ਸੁਰਜੀਤ ਦੀ ਛੋਹ ਓਪਰੀ ਨਹੀਂ ਲੱਗਦੀ ਸੀ। ਸੁਰਜੀਤ ਨੇ ਪ੍ਰੀਤ ਨੂੰ ਮੰਜੇ ਉੱਪਰ ਬਿਠਾਇਆ ਅਤੇ ਉਸਦੇ ਚਿਹਰੇ ਨੂੰ ਗੌਰ ਨਾਲ ਦੇਖਣ ਲੱਗਾ। ਪ੍ਰੀਤ ਨੇ ਇੱਕ ਨਜ਼ਰ ਸੁਰਜੀਤ ਵੱਲ ਤੱਕ ਕੇ ਆਪਣੀਆਂ ਨਜ਼ਰਾਂ ਨੂੰ ਝੁਕਾ ਲਿਆ। ਸੁਰਜੀਤ ਅਚਾਨਕ ਹੀ ਪ੍ਰੀਤ ਦੀ ਗੋਦੀ ਵਿੱਚ ਆਪਣਾ ਸਿਰ ਰੱਖ ਕੇ ਲੰਮਾ ਪੈ ਗਿਆ ਅਤੇ ਪ੍ਰੀਤ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪਣੇ ਦਿਲ ਉੱਪਰ ਰੱਖ ਲਿਆ, ਜਿੱਥੇ ਪ੍ਰੀਤ ਸੁਰਜੀਤ ਦੀਆਂ ਧੜਕਣਾਂ ਮਹਿਸੂਸ ਕਰ ਸਕਦੀ ਸੀ। ਪ੍ਰੀਤ ਖਾਮੋਸ਼ੀ ਨਾਲ ਬੈਠ ਕੇ ਇਸ ਪਲ ਨੂੰ ਸੋਚ ਰਹੀ ਸੀ। ਸੁਰਜੀਤ ਐਵੇਂ ਹੀ ਅੱਖਾਂ ਬੰਦ ਕਰ ਬਹੁਤ ਦੀ ਤੱਕ ਲੇਟਿਆ ਰਿਹਾ। ਜਦੋਂ ਉਸਨੇ ਅੱਖਾਂ ਖੋਲ੍ਹੀਆਂ ਤਾਂ ਤੱਕਿਆ, ਪ੍ਰੀਤ ਪਲੰਘ ਦੀ ਟੋਹ ਨਾਲ ਸਿਰ ਲਗਾ ਕੇ ਸੌ ਗਈ ਹੈ। ਸੁਰਜੀਤ ਆਰਾਮ ਨਾਲ ਉੱਠਿਆ ਅਤੇ ਪ੍ਰੀਤ ਦੀ ਚੁੰਨੀ ਪਾਸੇ ਰੱਖ ਕੇ ਉਸ ਨੂੰ ਬਾਹਾਂ ਵਿੱਚ ਲੈ ਕੇ ਅੱਖਾਂ ਬੰਦ ਕਰਕੇ ਲੇਟ ਗਿਆ। ਪ੍ਰੀਤ ਦੇ ਸਾਹ ਵਿੱਚੋਂ ਆ ਰਹੀ ਖੁਸ਼ਬੂ ਨਾਲ ਕੁਝ ਧੁੰਦਲੇ ਜਿਹੇ ਸਾਏ ਉਹਦੇ ਜ਼ਿਹਨ ਵਿੱਚ ਵਿਚਰਨ ਲੱਗੇ। ਦੋ ਪਰਛਾਵੇਂ ਆਪਸ ਵਿੱਚ ਆਪਣੇ ਨਿੱਜੀ ਪਲ ਬਿਤਾ ਰਹੇ ਹਨ, ਜਿੱਥੇ ਉਹਨਾਂ ਨੇ ਇੱਕ ਦੂਜੇ ਨੂੰ ਪੂਰੀ ਤਰ੍ਹਾਂ ਨਾਲ ਪਾ ਲਿਆ ਹੈ ਅਤੇ ਆਪਸ ਵਿੱਚ ਗੱਲਾਂ ਕਰ ਰਹੇ ਹਨ। ਉਹ ਜਲਦੀ ਹੀ ਵਿਆਹ ਕਰਨ ਬਾਰੇ ਅਤੇ ਸਮਾਜ ਵਿੱਚ ਆਪਣੇ ਰਿਸ਼ਤੇ ਨੂੰ ਨਾਮ ਦੇਣ ਬਾਰੇ ਗੱਲ ਕਰਦੇ ਹਨ। ਸੁਰਜੀਤ ਜਦੋਂ ਵੀ ਪ੍ਰੀਤ ਦੇ ਨੇੜੇ ਆਉਂਦਾ ਹੈ, ਉਸ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਅਹਿਸਾਸ ਹੋਣ ਲੱਗਦਾ ਹੈ। ਇਹੀ ਕਾਰਨ ਹੈ ਕਿ ਪ੍ਰੀਤ ਨੂੰ ਪਹਿਲੀ ਵਾਰ ਦੇਖ ਕੇ ਹੀ ਸੁਰਜੀਤ ਉਸ ਵੱਲ ਖਿੱਚਿਆ ਚਲਾ ਗਿਆ। ਉਹਦੀਆਂ ਧੜਕਣਾਂ ਨੇ ਪ੍ਰੀਤ ਦੇ ਨਾਂ ਦਾ ਹੀ ਸ਼ੋਰ ਕੀਤਾ। ਕਿਸੇ ਹੋਰ ਵੱਲ ਅੱਖ ਭਰ ਕੇ ਵੀ ਉਹ ਕਦੇ ਨਾ ਦੇਖਦਾ। ਪ੍ਰੀਤ ਨਾਲ ਉਸ ਨੂੰ ਆਪਣਾ ਆਪ ਪੂਰਾ ਲੱਗਦਾ। ਇਸੇ ਕਰਕੇ ਹੀ ਉਹ ਪ੍ਰੀਤ ਉੱਪਰ ਪੂਰਾ ਹੱਕ ਰੱਖਦਾ ਅਤੇ ਜਤਾਉਂਦਾ ਸੀ। ਇਸ ਤਰ੍ਹਾਂ ਵਿਆਹ ਦੀ ਥਕਾਨ ਨਾਲ ਚੂਰ ਹੋਏ ਆਰਾਮ ਕਰਦੇ ਦਿਨ ਖਤਮ ਹੋਇਆ। ਰਾਤ ਦੀ ਰੋਟੀ ਤੋਂ ਵਿਹਲੇ ਹੋ ਕੇ ਸੁਰਜੀਤ ਨੇ ਪ੍ਰੀਤ ਦਾ ਹੱਥ ਫੜਿਆ ਅਤੇ ਉਸ ਨੂੰ ਛੱਤ ਉੱਪਰ ਲੈ ਆਇਆ। ਤਾਰਿਆਂ ਭਰੇ ਅਸਮਾਨ ਵਿੱਚ ਚਮਕਦਾ ਚੰਦ ਦੇਖ ਰਹੇ ਸੀ ਦੋਨੋਂ। ਪ੍ਰੀਤ ਨੇ ਸੁਰਜੀਤ ਨੂੰ ਨੀਵੀਂ ਪਾ ਕੇ ਕਿਹਾ, "ਜੀ, ਮੈਂ ਅੱਗੇ ਵੀ ਕੰਮ ਕਰਨਾ ਚਾਹੁੰਦੀ ਹਾਂ।" ਇਹ ਪਹਿਲੀ ਵਾਰ ਸੀ ਜਦੋਂ ਪ੍ਰੀਤ ਸੁਰਜੀਤ ਦੇ ਸਾਹਮਣੇ ਬੈਠ ਗੱਲ ਕਰ ਰਹੀ ਸੀ। ਸੁਰਜੀਤ ਨੇ ਪ੍ਰੀਤ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਕਿਹਾ, "ਪ੍ਰੀਤੋ, ਆਪ ਜੋ ਚਾਹੇ ਕਰੋ, ਮੈਨੂੰ ਕੋਈ ਦਿੱਕਤ ਨਹੀਂ, ਪਰ ਇੱਕ ਵਾਰ ਮੰਮੀ ਜੀ ਨਾਲ ਗੱਲ ਕਰ ਲੈਣਾ। ਉਹਨਾਂ ਨੂੰ ਦੱਸ ਦੇਣਾ। ਮੰਮੀ ਜੀ ਕਦੇ ਵੀ ਮਨ੍ਹਾ ਨਹੀਂ ਕਰਨਗੇ, ਇਹ ਮੈਨੂੰ ਪਤਾ ਹੈ। ਛੁੱਟੀ ਕਦੋਂ ਤੱਕ ਹੈ ਤੁਹਾਡੇ ਦਫ਼ਤਰ ਦੀ?" "ਇੱਕ ਮਹੀਨੇ ਦੀ ਛੁੱਟੀ ਲਈ ਹੈ, 10 ਦਿਨ ਲੰਘ ਗਏ ਹਨ," ਪ੍ਰੀਤ ਨੇ ਜਵਾਬ ਦਿੱਤਾ। ਸੁਰਜੀਤ ਨੇ ਪਿਆਰ ਨਾਲ ਪ੍ਰੀਤ ਦੇ ਮੱਥੇ ਨੂੰ ਚੁੰਮਿਆ ਅਤੇ ਨਾਲ ਲੈ ਕੇ ਕਮਰੇ ਵੱਲ ਚਲਾ ਗਿਆ। ਕੱਪੜੇ ਬਦਲ ਕੇ ਦੋਵੇਂ ਪਲੰਘ ਉੱਪਰ ਲੰਮੇ ਪੈ ਗਏ। ਸੁਰਜੀਤ ਨੇ ਪ੍ਰੀਤ ਵੱਲ ਤੱਕਿਆ ਅਤੇ ਆਪਣੀਆਂ ਬਾਹਾਂ ਉਸ ਵੱਲ ਖਿਲਾਰ ਦਿੱਤੀਆਂ। ਪ੍ਰੀਤ ਵੀ ਜ਼ਿਆਦਾ ਨਾ ਸੋਚਦੇ ਹੋਏ ਸੁਰਜੀਤ ਦੀਆਂ ਬਾਹਾਂ ਦੇ ਘੇਰੇ ਵਿੱਚ ਆ ਗਈ। ਸੁਰਜੀਤ ਨੇ ਪਿਆਰ ਨਾਲ ਉਸ ਨੂੰ ਆਪਣੇ ਨਾਲ ਲਗਾ ਲਿਆ। ਥੋੜ੍ਹੀ ਹੀ ਦੇਰ ਬਾਅਦ ਉਹ ਸਕੂਨ ਨਾਲ ਇੱਕ ਦੂਜੇ ਦੇ ਗਲ ਲੱਗ ਨੀਂਦ ਦੀ ਦੁਨੀਆ ਵਿੱਚ ਗਵਾਚ ਗਏ। ਅਗਲੀ ਸਵੇਰ ਪ੍ਰੀਤ ਦੀ ਸੱਸ ਉਸ ਨੂੰ ਮਿੱਠਾ ਬਣਾਉਣ ਲਈ ਆਖਦੀ ਹੈ। ਪ੍ਰੀਤ ਰਸੋਈ ਵੱਲ ਜਾਂਦੀ ਹੈ। ਸੁਰਜੀਤ ਵੀ ਪਿੱਛੇ-ਪਿੱਛੇ ਰਸੋਈ ਵਿੱਚ ਚਲਾ ਜਾਂਦਾ ਹੈ ਅਤੇ ਪ੍ਰੀਤ ਨੂੰ ਗਲ ਲਾ ਕੇ ਕਹਿੰਦਾ ਹੈ, "ਅੱਜ ਮੰਮੀ ਜੀ ਨੇ ਰਸੋਈ ਦੀ ਜ਼ਿੰਮੇਵਾਰੀ ਸੌਂਪ ਕੇ ਸਾਡੇ ਰਿਸ਼ਤੇ ਨੂੰ ਪੂਰੀ ਤਰ੍ਹਾਂ ਨਾਲ ਰਜ਼ਾਮੰਦੀ ਦੇ ਦਿੱਤੀ ਹੈ। ਨਾਲ ਹੀ ਸਮਾਜ ਵਿੱਚ ਵੀ ਸਾਡੇ ਰਿਸ਼ਤੇ ਦੀ ਆਖਰਕਾਰ ਮੋਹਰ ਲਗਾ ਗਈ ਹੈ। ਅੱਜ ਮੇਰਾ ਦਿਲ ਸਕੂਨ ਵਿੱਚ ਹੈ।" ਇਹ ਆਖ ਕੇ ਰਸੋਈ ਵਿੱਚੋਂ ਬਾਹਰ ਚਲਾ ਜਾਂਦਾ ਹੈ। ਪ੍ਰੀਤ ਸੁਰਜੀਤ ਦੀ ਗੱਲ ਸੁਣਦੀ ਹੈ ਅਤੇ ਉਸ ਨੂੰ ਵੀ ਕੁਝ ਚੇਤੇ ਆ ਜਾਂਦਾ ਹੈ ਅਤੇ ਉਸ ਦੀ ਅੱਖ ਭਰ ਆਉਂਦੀ ਹੈ।
ਜਿਸ ਨੂੰ ਉਹ ਜਲਦੀ ਹੀ ਸਾਫ਼ ਕਰ ਲੈਂਦੀ ਹੈ। ਪ੍ਰੀਤ ਮਿੱਠੇ ਦੇ ਨਾਲ-ਨਾਲ ਸਵੇਰ ਦੀ ਰੋਟੀ ਵੀ ਬਣਾ ਦਿੰਦੀ ਹੈ ਅਤੇ ਸਭਨਾਂ ਦੇ ਨਾਲ ਬੈਠ ਕੇ ਨਾਸ਼ਤਾ ਕਰਦੀ ਹੈ। ਉਸ ਦੀ ਸੱਸ ਰੱਜ-ਰੱਜ ਅਸੀਸਾਂ ਦਿੰਦੀ ਹੈ ਅਤੇ ਆਪਣੇ ਹੱਥ ਦੀਆਂ ਸੋਨੇ ਦੀ ਚੂੜੀਆਂ ਲਾਹ ਕੇ ਪ੍ਰੀਤ ਦੇ ਹੱਥਾਂ ਵਿੱਚ ਪਾ ਦਿੰਦੀ ਹੈ, ਜੋ ਦੇਖਣ ਵਿੱਚ ਤਾਂ ਪੁਰਾਣੀਆਂ ਹੀ ਹੁੰਦੀਆਂ ਹਨ, ਪਰ ਉਸ ਉੱਪਰ ਲਾਲ ਮੀਨਾਕਾਰੀ ਵੀ ਕੀਤੀ ਹੋਈ ਸੀ, ਜੋ ਉਸ ਦੀ ਖੂਬਸੂਰਤੀ ਨੂੰ ਹੋਰ ਵੀ ਵਧਾ ਰਹੀ ਸੀ। ਸੁਰਜੀਤ ਵੀ ਦੇਖ ਰਿਹਾ ਸੀ। ਨਾਸ਼ਤੇ ਤੋਂ ਬਾਅਦ ਉਹ ਉੱਠ ਕੇ ਆਪਣੇ ਕਮਰੇ ਵੱਲ ਚਲਾ ਗਿਆ। ਕੰਮਕਾਰ ਤੋਂ ਵਿਹਲੇ ਹੋ ਕੇ ਪ੍ਰੀਤ ਵੀ ਆਪਣੇ ਕਮਰੇ ਵੱਲ ਚਲੀ ਜਾਂਦੀ ਹੈ। ਸੁਰਜੀਤ ਕਮਰੇ ਵਿੱਚ ਆਪਣੇ ਲੈਪਟਾਪ ਨਾਲ ਕੰਮ ਕਰ ਰਿਹਾ ਸੀ। ਪ੍ਰੀਤ ਨੂੰ ਦੇਖਦੇ ਉਹ ਆਪਣਾ ਕੰਮ ਬੰਦ ਕਰ ਦਿੰਦਾ ਹੈ ਤੇ ਪ੍ਰੀਤ ਵੱਲ ਵੱਧਦਾ ਹੈ। ਦੋਵੇਂ ਜੀਅ ਪਲੰਘ ਉੱਪਰ ਥੋੜ੍ਹੀ ਦੂਰੀ ਕਰ ਬੈਠ ਜਾਂਦੇ ਹਨ। ਸੁਰਜੀਤ ਪ੍ਰੀਤ ਵੱਲ ਤੱਕ ਰਿਹਾ ਸੀ। ਪ੍ਰੀਤ ਨੇ ਨੀਵੀਂ ਪਾਈ ਹੋਈ ਸੀ। ਪ੍ਰੀਤ, ਤੂੰ ਖੁਸ਼ ਹੈ? ਸੁਰਜੀਤ ਨੇ ਹੌਲੇ ਜਿਹੇ ਨਾਲ ਪ੍ਰੀਤ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਪੁੱਛਿਆ। ਪ੍ਰੀਤ ਨੇ ਕੋਈ ਜਵਾਬ ਨਹੀਂ ਦਿੱਤਾ। ਸੁਰਜੀਤ ਨੇ ਫਿਰ ਬੋਲਣਾ ਸ਼ੁਰੂ ਕੀਤਾ। ਪ੍ਰੀਤ, ਮੈਂ ਜਾਣਦਾ ਹਾਂ ਕਿ ਇੱਥੇ ਸਭ ਅਜਨਬੀ ਹਨ, ਪਰ ਮੈਂ ਵਾਅਦਾ ਕਰਦਾ ਹਾਂ ਕਿ ਤੁਸੀਂ ਇੱਕ ਵਾਰ ਸਭ ਨਾਲ ਪੂਰੇ ਵਿਸ਼ਵਾਸ ਨਾਲ ਰਿਸ਼ਤੇ ਨਿਭਾਉਣ ਦੀ ਕੋਸ਼ਿਸ਼ ਕਰਨਾ, ਸਭ ਆਪਣੇ ਬਣ ਜਾਣਗੇ। ਪਿਆਰ ਦੀ ਡੋਰ ਤਾਂਹੀਓ ਮਜ਼ਬੂਤ ਹੁੰਦੀ ਹੈ ਜਦੋਂ ਕਿਸੇ ਵੀ ਰਿਸ਼ਤੇ ਵਿੱਚ ਵਿਸ਼ਵਾਸ ਅਤੇ ਇਮਾਨਦਾਰੀ ਹੋਵੇ। ਮੈਂ ਵੀ ਤੁਹਾਨੂੰ ਓਨਾ ਹੀ ਜਾਣਦਾ ਹਾਂ ਜਿੰਨਾ ਮਾਮਾ ਜੀ ਨੇ ਦੱਸਿਆ। ਮੇਰੇ ਲਈ ਓਨਾ ਕਾਫੀ ਹੈ, ਪਰ ਮੇਰਾ ਦਿਲ ਜਾਣਦਾ ਹੈ ਤੁਹਾਡੇ ਨਾਲ ਰਿਸ਼ਤਾ ਮੇਰਾ ਬਹੁਤ ਪੁਰਾਣਾ ਜਾਪਦਾ ਹੈ। ਇੰਝ ਲੱਗਦਾ ਹੈ ਜਿਵੇਂ ਤੁਸੀਂ ਮੇਰੀ ਉਡੀਕ ਵਿੱਚ ਰਹਿੰਦੇ ਸੀ ਅਤੇ ਮੈਂ ਬੇਚੈਨ ਜਿਹਾ। ਕੁਝ ਖਾਲੀ-ਖਾਲੀ ਜਾਪਦਾ ਸੀ ਮੇਰੇ ਅੰਦਰ। ਜਦੋਂ ਮੈਂ ਤੁਹਾਨੂੰ ਦੇਖਿਆ, ਮੇਰੇ ਦਿਲ ਦੀ ਧੜਕਣ ਸ਼ੋਰ ਕਰਨ ਲੱਗੀ। ਵਾਰ-ਵਾਰ ਨਜ਼ਰ ਤੁਹਾਨੂੰ ਦੇਖਣਾ ਚਾਹੁੰਦੀ ਸੀ। ਕਿੰਨਾ ਸਮਝਿਆ ਖੁਦ ਨੂੰ, ਪਰ ਹਰ ਰਾਹ ਤੁਹਾਡੇ ਵੱਲ ਮੁੜ ਜਾਂਦਾ ਸੀ। ਪਤਾ ਹੀ ਨਹੀਂ ਲੱਗਾ ਕਦੋਂ ਮੈਂ ਤੁਹਾਡੀ ਪਰਛਾਈ ਬਣ ਗਿਆ। ਅੱਜ ਇੱਕ ਸਕੂਨ ਹੈ, ਜਿਵੇਂ ਮੇਰਾ ਕੋਈ ਵਿਛੜਿਆ ਮੇਰੇ ਕੋਲ ਹੈ ਮੇਰੀ ਜ਼ਿੰਦਗੀ ਵਿੱਚ। ਮੇਰਾ ਸਕੂਨ ਮੇਰੇ ਕੋਲ ਹੈ। ਪ੍ਰੀਤ ਨੀਵੀਂ ਪਾ ਕੇ ਸਭ ਕੁਝ ਸੁਣ ਰਹੀ ਸੀ। ਇੰਝ ਲੱਗ ਰਿਹਾ ਸੀ ਕਿ ਅੱਜ ਪਹਿਲਾਂ ਵਾਲਾ ਸਮਾਂ ਵਾਪਸ ਪਰਤ ਆਇਆ ਹੈ। ਪ੍ਰੀਤ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ। ਸੁਰਜੀਤ ਭਾਵੇਂ ਅਜਨਬੀ ਸੀ, ਪਰ ਉਸ ਦੇ ਨਾਲ ਆਪਣੇਪਣ ਦਾ ਅਹਿਸਾਸ ਹੁੰਦਾ। ਉਸ ਦੀ ਛੋਹ ਕਦੀ ਵੀ ਪਰਾਈ ਨਹੀਂ ਲੱਗਦੀ। ਉਸ ਦੀਆਂ ਧੜਕਣਾਂ ਸੁਣ ਕੇ ਉਹ ਆਪ ਹੀ ਸ਼ਾਂਤ ਹੋ ਜਾਂਦੀ। ਪਰ ਸੱਚ ਇਹ ਹੈ ਕਿ ਉਹ ਪ੍ਰੀਤ ਹੀ ਜਾਣਦੀ ਸੀ ਅਤੇ ਆਪਣੇ ਰਿਸ਼ਤੇ ਨੂੰ ਇਮਾਨਦਾਰੀ ਨਾਲ ਨਿਭਾਉਣਾ ਵੀ ਚਾਹੁੰਦੀ ਸੀ। ਪ੍ਰੀਤ ਆਪਣੇ ਖਿਆਲਾਂ ਵਿੱਚ ਹੀ ਗੁੰਮ ਹੁੰਦੀ ਹੈ। ਕੋਈ ਜਵਾਬ ਨਾ ਮਿਲਦਾ ਦੇਖ ਸੁਰਜੀਤ ਪ੍ਰੀਤ ਦੇ ਹੱਥ ਨੂੰ ਸ਼ਿੱਦਤ ਦੇ ਨਾਲ ਚੁੰਮ ਕੇ ਕਮਰੇ ਤੋਂ ਬਾਹਰ ਚਲਾ ਜਾਂਦਾ ਹੈ। ਸੁਰਜੀਤ ਕੋਲੋਂ ਮਿਲ ਰਹੇ ਅਹਿਸਾਸ ਪ੍ਰੀਤ ਨੂੰ ਉਲਝਣ ਵਿੱਚ ਪਾ ਰਹੇ ਸੀ, ਜਿਸ ਵਿੱਚ ਉਸ ਨੂੰ ਆਪਣੇ ਅਤੀਤ ਦੀ ਪਰਛਾਈ ਨਜ਼ਰ ਆਉਂਦੀ ਸੀ। ਉਸ ਦੀ ਛੋਹ, ਉਸ ਦਾ ਪਿਆਰ ਸਭ ਸਹੀ ਸੀ, ਪਰ ਫਿਰ ਵੀ ਪ੍ਰੀਤ ਪਰੇਸ਼ਾਨ ਸੀ। ਇਸੇ ਤਰ੍ਹਾਂ ਸੋਚਦੀ ਸੋਚਦੀ ਪਈ ਉਹ ਨੀਂਦ ਦੀ ਬੁੱਕਲ ਵਿੱਚ ਚਲੀ ਜਾਂਦੀ ਹੈ। ਜਿੱਥੇ ਇੱਕ ਪਾਸੇ ਸੁਰਜੀਤ ਆਪਣੇ ਆਪ ਵਿੱਚ ਸਕੂਨ ਮਾਣ ਰਿਹਾ ਸੀ, ਉਸ ਨੂੰ ਸਭ ਮੁਕੰਮਲ ਲੱਗ ਰਿਹਾ ਸੀ। ਦੂਜੇ ਪਾਸੇ ਪ੍ਰੀਤ ਆਪਣੇ ਆਪ ਵਿੱਚ ਬੁਰੀ ਤਰ੍ਹਾਂ ਨਾਲ ਉਲਝ ਰਹੀ ਸੀ। ਇੱਕ ਦਵੰਦ ਜਿਹਾ ਉਸਦੇ ਦਿਲ ਦਿਮਾਗ ਵਿੱਚ ਚੱਲ ਰਿਹਾ ਸੀ। ਕੀ ਸਹੀ, ਕੀ ਗਲਤ, ਸੱਚ ਕੀ ਹੈ? ਇਹ ਅਹਿਸਾਸ ਇੱਕ ਅਜਨਬੀ ਨਾਲ ਕਿਉਂ ਹੈ? ਉਹ ਇੰਨਾਂ ਵਿੱਚ ਵਿਚਰ ਰਹੀ ਸੀ।
ਇੱਕ ਪਾਸੇ ਸੁਰਜੀਤ ਇਮਾਨਦਾਰੀ ਅਤੇ ਵਿਸ਼ਵਾਸ ਨਾਲ ਰਿਸ਼ਤੇ ਨਿਭਾਉਣਾ ਚਾਹੁੰਦਾ ਸੀ, ਪ੍ਰੀਤ ਆਪਣੇ ਦਿਲ ਵਿੱਚ ਦੱਬੇ ਰਾਜ਼ ਨੂੰ ਕਿਵੇਂ ਸੁਰਜੀਤ ਨਾਲ ਸਾਂਝੇ ਕਰਕੇ ਆਪਣਾ ਰਿਸ਼ਤਾ ਅੱਗੇ ਵਧਾਏਗੀ, ਇਹ ਸਵਾਲ ਉਸ ਨੂੰ ਪਰੇਸ਼ਾਨ ਕਰ ਰਹੇ ਸੀ। ਇਹ ਸੀ ਜੀ ਕਹਾਣੀ ਦਾ ਭਾਗ 4। ਕਹਾਣੀ ਦਾ ਭਾਗ 5 ਪਰਸੋਂ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।